ਗੱਡੀਆਂ ਥੱਲੇ ਦੇਣ ਵਾਲੀ ਪੁਲਿਸ ਮੁਰਦਾਬਾਦ।
ਪੰਜਾਬ ਦੀ ਧਰਤੀ ਅੱਜ ਯੂਪੀ ਦੀ ਧਰਤੀ ਬਣ ਗਈ। ਭਗਵੰਤ ਮਾਨ ਸਰਕਾਰ ਨੇ ਪੱਗਾਂ ਵੀ ਲਾਹੀਆਂ, ਕੱਪੜੇ ਵੀ ਪਾੜੇ ਤੇ ਕਕਾਰ ਵੀ ਤੋੜੇ।
ਫੋਰਸਾਂ ਵੱਡੇ ਪੱਧਰ ਤੇ ਆਹ ਵੇਖ ਲਓ, ਦੂਰ ਤੱਕ ਫੋਰਸਾਂ ਜਿਹੜੀਆਂ ਸਵੇਰ ਮਨੇਰ ਸਾਹਿਬ ਤੋਂ ਜਬਰੀ ਕਬਜ਼ਾ ਜਿਹੜਾ ਲਿਆ ਜਾ ਰਿਹਾ ਹੈ, ਜ਼ਮੀਨਾਂ ਦੇ ਵਿੱਚ ਖਤਾਨ ਪਾਏ ਜਾ ਰਹੇ ਆ।
ਪ੍ਰਸ਼ਾਸਨ ਵੱਲੋਂ ਰਾਸ਼ਟਰੀ ਰਾਜਮਾਰਗ ਪ੍ਰੋਜੈਕਟ ਲਈ ਚੀਮਾ ਖੁੱਡੀ ਪਿੰਡ 'ਚ ਜ਼ਮੀਨ ਦਾ ਕਬਜ਼ਾ ਲੈਣ ਲਈ ਭਾਰੀ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਸੀ। ਜਦੋਂ ਕਿਸਾਨਾਂ ਨੂੰ ਪਤਾ ਲੱਗਾ ਕਿ ਉਹਨਾਂ ਦੀ ਜ਼ਮੀਨ ਤੇ ਮਸ਼ੀਨਾਂ ਦੀ ਵਰਤੋਂ ਕੀਤੀ ਜਾ ਰਹੀ ਹੈ, ਤਾਂ ਉਹ ਤੁਰੰਤ ਵਿਰੋਧ ਕਰਨ ਲਈ ਇਕਜੁੱਟ ਹੋ ਗਏ। ਇਸ ਦੌਰਾਨ ਪੁਲਿਸ ਅਤੇ ਕਿਸਾਨਾਂ ਵਿਚਕਾਰ ਤਣਾਅ ਵੱਧ ਗਿਆ, ਜਿਸ ਕਾਰਨ ਪੁਲਿਸ ਨੂੰ ਲਾਠੀਚਾਰਜ ਕਰਨਾ ਪਿਆ। ਇਸ ਸਮੇਂ ਦੌਰਾਨ ਬਹੁਤ ਸਾਰੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਵੱਡੀ ਗਿਣਤੀ 'ਚ ਮਹਿਲਾ ਕਿਸਾਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਅਤੇ ਵੱਖ-ਵੱਖ ਥਾਣਿਆਂ 'ਚ ਲਿਜਾਇਆ ਗਿਆ। ਇਸ ਦੇ ਨਾਲ ਹੀ ਕਿਸਾਨ ਆਗੂਆਂ ਨੇ ਕਿਹਾ ਕਿ ਸਰਕਾਰ ਜ਼ਬਰਦਸਤੀ ਦਾ ਸਹਾਰਾ ਲੈ ਰਹੀ ਹੈ। ਕਿਸਾਨਾਂ ਨੂੰ ਉਹਨਾਂ ਦੀਆਂ ਜ਼ਮੀਨਾਂ ਦੇ ਬਹੁਤ ਘੱਟ ਭਾਅ ਮਿਲ ਰਹੇ ਨੇ, ਜਿਸ ਦਾ ਕਿਸਾਨ ਵਿਰੋਧ ਕਰ ਰਹੇ ਨੇ, ਪਰ ਕੀਮਤ ਦੇਣ ਦੀ ਬਜਾਏ ਸਰਕਾਰ ਹਰ ਰੋਜ਼ ਉਹਨਾਂ ਤੇ ਲਾਠੀਚਾਰਜ ਕਰ ਰਹੀ ਹੈ। ਇੱਕ ਪਾਸੇ ਕਿਸਾਨਾਂ ਨੂੰ ਕਾਤਲ ਕਹਿਣਾ ਅਤੇ ਦੂਜੇ ਪਾਸੇ ਹਰ ਰੋਜ਼ ਬਜ਼ੁਰਗ ਔਰਤਾਂ ਤੇ ਬਜ਼ੁਰਗ ਕਿਸਾਨਾਂ ਤੇ ਲਾਠੀਚਾਰਜ ਕਰਨਾ, ਇਹ ਕਿਹੋ ਜਿਹਾ ਇਨਸਾਫ ਹੈ? ਅੱਸੀ ਸਾਲ ਤੋਂ ਵੱਧ ਉਮਰ ਦੀਆਂ ਔਰਤਾਂ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਭਾਰੀ ਦਬਾਅ ਹੇਠ ਇੱਕ ਦੂਰ ਦੁਰਾਡੇ ਇਲਾਕਿਆਂ 'ਚ ਲਿਜਾਇਆ ਗਿਆ, ਜਿੱਥੇ ਇਸ ਪ੍ਰਕਿਰਿਆ ਦੌਰਾਨ ਇੱਕ ਕਿਸਾਨ ਪੁਲਿਸ ਬੱਸ ਦੀ ਲਪੇਟ 'ਚ ਆ ਗਿਆ। ਇਸ ਦੌਰਾਨ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਮਹਿਲਾ ਕਿਸਾਨ ਨੇ ਇਲਜ਼ਾਮ ਲਗਾਇਆ ਕਿ ਪੁਲਿਸ ਨੇ ਉਹਨਾਂ ਨਾਲ ਦੁਰਵਿਵਹਾਰ ਕੀਤਾ ਅਤੇ ਮਹਿਲਾ ਪੁਲਿਸ ਅਧਿਕਾਰੀਆਂ ਨੇ ਉਹਨਾਂ ਨੂੰ ਧੱਕਾ ਦਿੱਤਾ ਤੇ ਕੁੱਟਿਆ। ਇਸ ਦੌਰਾਨ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਵੱਲੋਂ ਅਜੇ ਤੱਕ ਕੋਈ ਬਿਆਨ ਨਹੀਂ ਆਇਆ। ਐਕਸਪ੍ਰੈਸ ਵੇ ਲਈ ਕਿਸਾਨਾਂ ਦੀ ਜ਼ਮੀਨੀ ਜ਼ਿਲ੍ਹਾ ਪ੍ਰਸ਼ਾਸਨ ਐਕਵਾਇਰ ਕਰ ਰਹੀ ਹੈ, ਜਿਸ ਕਾਰਨ ਵਿਵਾਦ ਲਗਾਤਾਰ ਵੱਧਦਾ ਜਾ ਰਿਹਾ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਪੁਲਿਸ ਜਿਹੜੀ ਹੈ ਕਿਸਾਨਾਂ ਦੇ ਨਾਲ ਧੱਕਾ ਕਰਦੀ ਹੋਈ ਨਜ਼ਰ ਆ ਰਹੀ ਹੈ। ਔਰਤਾਂ ਸਮੇਤ ਕਿਸਾਨਾਂ ਤੇ ਲਾਠੀ ਚਾਰਜ ਕਰਦੀ ਨਜ਼ਰ ਆ ਰਹੀ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਸਕਰੀਨ ਉੱਤੇ ਦੇਖ ਸਕਦੇ ਹੋ। ਮਾਹੌਲ ਜਿਹੜਾ ਆ ਉਹ ਤਣਾਅਪੂਰਨ ਹੋਇਆ ਵਾ, ਪਰ ਫਿਰ ਵੀ ਕਿਸਾਨ ਜਿਹੜੇ ਨੇ ਇਕਜੁੱਟ ਹੋਏ ਨਜ਼ਰ ਆ ਰਹੇ ਨੇ।
ਸ਼ਰਮ ਤੁਸੀਂ ਵੀ ਧੀਆਂ ਭੈਣਾਂ ਵਾਲੇ, ਤੁਸੀਂ ਕੀ ਕਰਨ ਦੇ ਜੇ?
ਪਿਆਰ ਨਾਲ ਹੀ ਕਹਿਣ ਦੇ ਉਹਨਾਂ ਨੂੰ।
ਪਾਣੀ ਪਿਆ, ਲਿਆ ਆ ਪਾਣੀ ਪਿਆ ਤਾਂ ਲਿਆ ਕੇ ਵਾਲ ਬੰਨੋ। ਕੋਈ ਨਹੀਂ, ਕੋਈ ਨਹੀਂ, ਤੁਸੀਂ ਧੱਕਾਸ਼ਾਹੀ ਨਾ ਕਰੋ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਪਾਣੀ ਲਿਆਓ, ਪਾਣੀ ਪਿਆ। ਉਹ ਪਾਣੀ ਲਿਆਓ, ਪਾਣੀ। ਗੱਡੀਆਂ ਥੱਲੇ ਦੇਣ ਵਾਲੀ ਪੁਲਿਸ ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਜੋ ਮਸ਼ੀਨਾਂ ਵਾਹੁਣ ਡੀਆਂ ਵਾ ਤੇ ਸਾਰੀ ਫੋਰਸ ਇੱਧਰ ਆ ਗਈ।
ਹੋਰ ਤੇ ਕੰਮ ਹੀ ਨਹੀਂ ਪੁੱਤੇ ਕੰਮ ਹੀ।
ਨਹੀਂ, ਇੱਕ ਮਿੰਟ, ਇੱਥੋਂ ਗਲ ਘੁੱਟਿਆ ਹੋਵੇ, ਮੇਰੇ ਪੈਰ ਥੱਲੇ ਨਾ ਲੱਗਦੇ ਹੋਣ ਤੇ ਮੈਨੂੰ ਕਹੋ ਕਿ ਸ਼ਾਂਤੀ 'ਚ ਰਹਿ ਕੇ ਤੇ ਪਰਾਂ ਹੋ ਕੇ ਕਾਨੂੰਨ ਸਾਂਭੋ। ਸਾਨੂੰ ਕਾਨੂੰਨ ਇਹ ਕਹਿੰਦਾ ਨਹੀਂ। ਏਡੀਸੀ ਨਾਲ ਕਿੰਨੀ ਵਾਰੀ ਗੱਲ ਕਰੀਏ? ਸਾਨੂੰ ਅਠਾਰਾਂ ਰਾਉਂਡ ਹੋ ਗਏ, ਸਾਨੂੰ ਅਠਾਰਾਂ ਰਾਉਂਡ ਹੋ ਗਏ। ਅਸੀਂ ਰਾਤ ਸਾਢੇ ਦਸ ਵਜੇ ਉੱਠ ਕੇ ਆਏ ਆ। ਏਡੀਸੀ ਲੰਮੇ ਨਹੀਂ ਪਿਆ।
ਤੇ ਪਛਾੜੀ ਵੀ ਸਹੀ ਗਾੜੀ ਵਾਲੀ ਚੁਣੀ ਆ।
ਇਹ ਬੇਨਤੀ ਆ ਸਾਡੀ।
ਤਕਰਾਰ ਦੀ ਨੀਤੀ ਨਾ ਬਣਾਈਏ ਸਰ, ਬਹਿ ਕੇ ਟੇਬਲ ਤੇ ਗੱਲ ਕਰੋ।
ਬਿਲਕੁਲ ਨਾ, ਸਾਨੂੰ ਨਾ ਪੜਾਓ ਇਹਨਾਂ ਨਾਲ, ਸਾਡੀ ਬੇਨਤੀ ਆ, ਸਾਨੂੰ ਇਹਨਾਂ ਨਾਲ ਨਾ ਪੜਾਓ ਬਿਲਕੁਲ।
ਅਸੀਂ ਤੁਹਾਨੂੰ ਕੋਆਪਰੇਟ ਕਰਾਂਗੇ, ਤੁਸੀਂ ਸਾਨੂੰ ਕੋਆਪਰੇਟ ਕਰੋ।
ਇਹ ਸਾਡੇ ਆ,
ਅਸੀਂ ਬਾਰ-ਬਾਰ ਪੁਲਿਸ ਪ੍ਰਸ਼ਾਸਨ ਨੂੰ ਕਹਿੰਦੇ ਆ, ਸਾਡਾ ਤੁਹਾਡੇ ਨਾਲ ਕੋਈ ਨਹੀਂ ਹੈਗਾ।
ਸਾਡੇ ਹੀ ਘਰਾਂ ਚੋਂ ਆਏ ਆ। ਇੱਕ ਗੱਡੀ ਤੁਹਾਡੇ ਵਾਲੇ ਪਾਸੇ ਨੂੰ ਆਉਂਦੀ ਉਸੇ ਘਰ ਚੋਂ, ਇੱਕ ਸਾਡੇ ਵਾਲੇ ਪਾਸੇ ਨੂੰ ਆਉਂਦੀ।
ਜੇ ਕੋਈ ਤੁਸੀਂ ਸਾਨੂੰ ਗੱਲ ਕਹਿੰਦੇ ਹੋ, ਮੈਂ ਕਹਿੰਦਾ ਕਿ ਇਸੇ ਪਿੰਡ 'ਚ ਚਪੇੜ ਵੱਜੀ ਸੀ, ਚਪੇੜ ਉਸ ਭਾਊ ਨੇ ਨਹੀਂ ਸੀ ਮਾਰੀ। ਮੈਂ ਜਾ ਕੇ ਪ੍ਰਿੰਸੀਪਲ ਸੈਕਟਰੀ ਤੋਂ ਸੀਐਮ ਦੇ ਸਾਹਿਬ ਨੂੰ ਕਿਹਾ ਸੀਗਾ, ਉਹ ਕਹਿੰਦੇ ਸੀ ਡਿਪਟੀ ਸ੍ਰੀ ਹਰਗੋਬਿੰਦਪੁਰ ਨੂੰ ਸਸਪੈਂਡ ਕਰੋ। ਸਰਪੰਚ ਸਾਹਿਬ, ਇੱਕ ਮਿੰਟ, ਦੱਸੋ ਐਸਡੀਐਮ ਸਾਹਿਬ
ਮੈਂ ਇੱਕ ਇੱਕ ਬੇਨਤੀ ਸਾਹਿਬ ਮਕਾਨ ਸਾਹਿਬ, ਤੁਸੀਂ ਬਹੁਤ ਸੁਝੇ ਹੋ, ਮੈਨੂੰ ਗੱਲ ਇੱਕ ਮਿੰਟ ਗੱਲ। ਕੱਲ ਮੇਰੀ ਜ਼ਮੀਨ ਦੋਨਾਂ ਪਿੰਡਾਂ ਚ ਆਈ ਹੈ। ਜੇ ਚੀਜ਼ ਦੇ ਅਸੀਂ ਪੈਸੇ ਲਏ ਸੀ, ਕੋਲ ਖਲੋ ਕੇ ਕਬਜ਼ਾ ਕਰਵਾਤਾ ਗਿਆ ਪੈਸੇ
ਤੇ ਕਬਜ਼ਾ ਕਰ ਲਓ।
ਕਬਜ਼ਾ ਕਰ ਲਓ। ਜ਼ਮੀਨ ਦਾ ਜਿਹੜਾ ਕਰਨਾ ਵਾ, ਦੂਸਰੀ ਜ਼ਮੀਨ ਜਿਹਦੇ ਅਸੀਂ ਪੈਸੇ ਲਏ, ਅਸੀਂ ਫਾਈਲਾਂ ਜਮ੍ਹਾਂ ਕਰਾਈਆਂ, ਸਾਨੂੰ ਪੈਸੇ ਨਹੀਂ ਮਿਲੇ, ਉਹ ਤਾਂ ਅਸੀਂ ਜ਼ਮੀਨ ਤੇ ਕਬਜ਼ਾ ਜੱਟ ਕਿੱਦਾਂ ਦਈਏ? ਮਰਨ ਤੋਂ ਪਹਿਲਾਂ ਵੀ ਜੱਟ ਕਬਜ਼ਾ। ਚੌਥੀ ਟਰਮ ਇਹ ਪਿੰਡ ਦਾ ਸਰਪੰਚ ਆ, ਲੋਕਾਂ ਦਾ ਮੈਂ ਕਸਟੋਡੀ। ਮੈਂ ਵੀ ਕਰਨਾ ਜਵਾਬ ਦੇ ਐਸਡੀਓ ਸਾਹਿਬ, ਮੇਰੀ ਗੱਲ ਕੱਲ ਮੈਂ ਮਿਲਣ ਵਾਸਤੇ ਗਿਆ ਐਸਡੀਓ ਸਾਹਿਬ, ਉਹਨਾਂ ਦੀ ਵਰਸਨ ਪਤਾ ਕੀ ਹੈ? ਕਿ ਜਿਹੜਾ ਤੇ ਸਿਮਰਨ ਪਟਵਾਰੀ ਦੇ ਗੋਡੀਆਂ ਹੱਥ ਲਾਵੇ ਉਹ ਤੇ ਠੀਕ ਆ, ਤੇ ਜਿਹੜਾ ਉਹਦੇ ਨਾਲ ਨਾ ਲਾਵੇ ਉਹ ਆ। ਐਸਡੀਐਮ ਸਾਹਿਬ ਸਾਨੂੰ ਅੰਦਰ ਨਹੀਂ ਮੰਨ, ਅੰਦਰ ਵੜੇ ਕੇ ਮੈਂ ਪੁੱਛਿਆ, ਸਰ ਸਾਡੇ ਨਾਲ ਗੱਲ ਕਰੋ, ਤੁਸੀਂ ਸਾਡੇ ਚਾਰ ਤੇ ਤਕਸੀਮ ਕਰ ਦਿਓ, ਕਰੋ ਆਰਡਰ। ਕਹਿੰਦਾ ਮੇਰੇ ਕੋਲ।
ਹੁਣ ਤਾਂ ਭੈਣ ਚੋਦ, ਹੁਣ ਤਾਂ ਮੋਗੇ ਵੱਲ ਛੱਡ ਕੇ ਹੁਣ ਜੰਗਲ 'ਚ।
ਤੁਸੀਂ ਮੈਨੂੰ ਧੱਕੇ ਨਾਲ ਚੜੋਗੇ, ਤੁਸੀਂ ਮੇਰੀ ਬਾਂਹ ਮਰੋੜ ਕੇ ਕਬਜ਼ਾ ਲੈ ਲੋਗੇ? ਨਹੀਂ ਦਿੰਦੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਕੋਈ ਪਤਾ ਹੈ ਪੱਤਰਕਾਰ, ਚਲੋ ਜੀ।
ਹੁਣ ਭੱਜਣ ਦੇ ਵਿੱਚੋਂ ਵਿੱਚੋਂ ਭੱਜਣ ਦੇ ਵਿੱਚੋਂ ਭੱਜਣ ਨਹੀਂ।
ਆ ਜਾਓ, ਭੱਜਣੇ ਆ, ਬਹੁਤ ਭੱਜਣ ਵਾਲੇ ਹੀ ਆ।
ਹਾਂ,
ਐ ਭੂਏ ਚੜੇ ਦੇ ਨਾ ਜੀ, ਕੰਮ ਹੀ ਸੂਤਰ ਇਦਾਂ ਹੋਣਾ ਸੀ।
ਉਹ ਵੇਖ ਪਰਾਂ ਨੂੰ ਕਿੱਥੇ ਭੱਜੇ। ਸਾਡੀ ਨਹੀਂ ਬਣਾਉਣੀ, ਉਹਨਾਂ ਦੀ ਬਣਾਉਣੀ, ਸਾਡੀ ਗੱਲ ਬਣਾਉਣੀ।
ਕੋਈ ਉਹ ਕੋਈ ਗੱਲ ਨਹੀਂ ਸਰ, ਕੋਈ ਗੱਲ ਨਹੀਂ।
ਬੰਦ ਕਰ ਦੇ ਮੇਰਾ ਵੀ। ਬਣਾ ਬਣਾ। ਬਣਾ ਬਣਾ ਮੇਰਾ ਵੀ ਦਫਾ।
ਪਿਆਰਾ ਹੌਲੀ ਹੌਲੀ।
ਹਾਂਜੀ, ਬਿਲਕੁਲ ਪੰਜਾਬ ਦੀ ਧਰਤੀ ਦੇ ਉੱਤੇ ਬਿਹਾਰ ਬਣਿਆ।
ਕੀ ਕਹਿਣਾ ਚਾਹੁੰਦੇ ਅੱਜ ਤੁਹਾਨੂੰ ਡਿਟੇਨ ਕੀਤਾ ਗਿਆ ਆ? ਜੀ
ਪੰਜਾਬ ਦੀ ਧਰਤੀ ਅੱਜ ਯੂਪੀ ਦੀ ਧਰਤੀ ਬਣ ਗਈ।
ਜੀ
ਭਗਵੰਤ ਮਾਨ ਸਰਕਾਰ ਨੇ ਪੱਗਾਂ ਵੀ ਲਾਹੀਆਂ, ਕੱਪੜੇ ਵੀ ਪਾੜੇ ਤੇ ਕਕਾਰ ਵੀ ਤੋੜੇ।
ਜੀ ਜੀ
ਅੱਜ ਪੰਜਾਬ ਦੀ ਧਰਤੀ ਦੇ ਉੱਤੇ ਜ਼ਮੀਨਾਂ ਦੇ ਚਾਹੇ ਜਦੋਂ ਜ਼ਮੀਨਾਂ ਬਚਾਉਣ ਲਈ ਗਾਂਹ ਵਧੇ ਆ, ਉਹਨਾਂ ਦੀ ਆਹ ਦੁਰਦਸ਼ਾ।
ਜੀ ਜੀ
ਬਾਨਵੇਂ ਸੀਟਾਂ ਤੁਹਾਨੂੰ ਦਿੱਤੀਆਂ ਸੀ ਇਹ ਜ਼ਮੀਨਾਂ ਦੇ ਮਾਲਕਾਂ ਨੇ, ਅੱਜ ਤੁਸੀਂ ਉਹਨਾਂ ਦਾ ਜੋ ਘਾਣ ਕੀਤਾ, ਭਗਵੰਤ ਮਾਨ ਸਾਹਿਬ ਭੁਲਾਇਆ ਨਹੀਂ ਜਾਊਗਾ। ਇਹ ਖੁੱਲੇ ਕੇਸ ਗਵਾਹੀ ਦਿੰਦੇ ਨੇ। ਆਉਣ ਵਾਲਿਆਂ ਸਾਲਾਂ ਦੇ ਵਿੱਚ ਇਹ ਸਰਕਾਰ ਦੀ ਇਸ ਧਰਤੀ ਤੋਂ ਜੜ ਪੁੱਟੀ ਜਾਊਗੀ। ਲੋਕ ਕਦੇ ਮਾਫ ਨਹੀਂ ਕਰਨਗੇ। ਤੁਸੀਂ ਪੰਜਾਬ ਨਾਲ ਧੱਕਾ ਕੀਤਾ, ਕਦੇ ਮਾਫ ਨਹੀਂ ਕਰਨਗੇ।
ਦੇ ਵਿੱਚ ਦਿੱਲੀ ਕਟੜਾ ਐਕਸਪ੍ਰੈਸ ਵੇ ਦੇ ਉੱਪਰ ਪ੍ਰਸ਼ਾਸਨ ਜਿਹੜਾ ਆ ਪੂਰੀ ਮਾਰੂ ਨੀਤ ਦੇ ਨਾਲ ਜਿਹੜਾ ਇੱਥੇ ਪਹੁੰਚ ਚੁੱਕਾ। ਪਿੰਡ ਚੀਮਾ ਖੁੱਡੀ ਦੇ ਵਿੱਚ ਫੋਰਸਾਂ ਵੱਡੇ ਪੱਧਰ ਤੇ, ਆਹ ਵੇਖ ਲਓ ਦੂਰ ਤੱਕ ਫੋਰਸਾਂ ਜਿਹੜੀਆਂ ਸਵੇਰ ਮਨੇਰ ਸਾਹਿਬ ਤੋਂ ਜਬਰੀ ਕਬਜ਼ਾ ਜਿਹੜਾ ਲਿਆ ਜਾ ਰਿਹਾ ਹੈ। ਜ਼ਮੀਨਾਂ ਦੇ ਵਿੱਚ ਖਤਾਨ ਪਾਏ ਜਾ ਰਹੇ ਆ।
ਬਗੈਰ ਯੋਗ ਮੁਆਵਜ਼ਾ ਦਿੱਤਿਆਂ ਸਿਰਫ ਨ- ਇਹ ਜਿਹੜਾ ਪੈਂਤੀ ਛੱਤੀ ਲੱਖ ਰੁਪਈਆ ਨਗੂਣਾ ਭਾਅ ਦੇ ਕੇ ਜ਼ਮੀਨਾਂ ਧੱਕੇ ਨਾਲ ਜਿਹੜੀਆਂ ਆ ਉਹ ਅਕਵਾਇਰ ਕੀਤੀਆਂ ਜਾ ਰਹੀਆਂ ਆ। ਕਿਸਾਨਾਂ ਦੀ ਮੰਗ ਆ ਵੀ ਜੋ ਬਾਜ਼ਾਰੀ ਰੇਟ ਆ ਉਹਦਾ ਚਾਰ ਗੁਣਾ ਤੀਹ ਪਰਸੈਂਟ ਉਜਾੜਾ ਭੱਤਾ, ਨਾਲ ਜਿਹੜੇ ਬਾਕੀ ਰਹਿੰਦੇ ਮਸਲਿਆਂ ਨੂੰ ਹੱਲ ਕਰਕੇ ਟਿਊਬਵੈੱਲ ਕਨੈਕਸ਼ਨ ਆ, ਜ਼ਮੀਨ ਦੋ ਫਾੜ ਆ, ਪਾਣੀ ਦਾ ਪ੍ਰਬੰਧ ਦੀ ਆ, ਸਿੰਚਾਈ ਦੇ ਪ੍ਰਬੰਧ ਦੀ ਆ, ਸਭ ਆਡਾਂ ਖਾਲਾਂ ਸਾਰੀਆਂ ਢਾਹ ਦਿੱਤੀਆਂ ਗਈਆਂ ਆ। ਵੱਡੀ ਪੱਧਰ ਤੇ ਜਿਹੜਾ ਪ੍ਰਸ਼ਾਸਨ ਆ ਉਹ ਇਸ ਵੇਲੇ ਜ਼ਬਰ ਤੇ ਉਤਰ ਆਇਆ ਆ। ਇਸ ਵੇਲੇ ਵੱਡੀ ਪੱਧਰ ਤੇ ਜ਼ਿਲ੍ਹੇ ਸੂਬੇ ਦੇ ਆਗੂ ਹਰਵਿੰਦਰ ਸਿੰਘ ਮਸਾਣੀ ਅੱਗੇ ਗੱਲਬਾਤ ਕਰ ਰਹੇ ਆ, ਨਾਲ ਯੂਨਾਂ ਦੇ ਪ੍ਰਧਾਨ ਆ ਤੇ ਜਥੇਬੰਦਕ ਸਾਥੀ ਜਿਹੜੇ ਆ ਸ਼ਾਂਤਮਈ ਤਰੀਕੇ ਨਾਲ ਇੱਥੇ ਰੁਕੇ ਪਏ ਆ। ਅਗਲੀ ਗੱਲਬਾਤ ਜੋ ਵੀ ਹੋਊਗੀ ਉਹ ਅਪਡੇਟ ਦਿੰਦੇ ਰਵਾਂਗੇ। ਸਾਰੇ ਆਗੂਆਂ ਨੂੰ, ਨੇੜੇ ਵਾਲੇ ਪਿੰਡਾਂ ਨੂੰ ਬੇਨਤੀ ਆ ਵੀ ਭਾਈ ਆਓ, ਇਹ ਜ਼ਮੀਨ ਦੀ ਆਪਣੀ ਹੋਂਦ ਦੀ ਲੜਾਈ ਆ, ਇਹ ਲੜ ਰਹੀ ਆ ਜਥੇਬੰਦੀ, ਤੇ ਸਾਰੇ ਪਹੁੰਚਣ ਇੱਥੇ।